ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ ਮੇਰੇ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ। ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਨੂੰ ਜੈਤੋ ਪੈਂਦੀ ਆ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਤਿਆਰ ਗੱਬਣ ਪਹਿਲੇ ਸੂਏ ਸੂਣ ਵਾਲੀ ਝੋਟੀ ਦੀ ਵੀਡੀਓ ਲੈ ਕੇ ਆਏ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਨੂੰ ਪੁੱਛਦੇ ਹਾਂ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ।
ਨਾਮ ਮੇਰਾ ਪਵਿੱਤਰ ਸਿੰਘ, ਫੋਨ ਨੰਬਰ ਚੁਰਾਨਵੇਂ ਛੇ ਉਨਤਾਲੀ ਚੌਵੀ ਇੱਕ ਪਚਵੰਜਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜੀ ਆਪਣੇ ਕੋਲੇ ਝੋਟੀ ਹੈ ਬਈ, ਇਹ ਉਮਰ ਕਿੰਨੀ ਕੁ ਹੋਊਗੀ ਇਹਦੀ ਅੰਦਾਜ਼ਾ?
ਇਹਦੀ ਪੌਣੇ ਕੁ ਤਿੰਨ ਸਾਲ ਦੀ ਸਮਝ ਲਾ ਬਣ ਜਾਂਦੀ ਹੈ, ਢਾਈ ਤੋਂ ਪੌਣੇ ਤਿੰਨ ਸਾਲ ਦੀ।
ਠੀਕ, ਹਾਂਜੀ,
ਉਹ ਤੋਂ ਬਾਅਦ ਲਾ ਲਾ ਦਸ ਕੁ ਮਹੀਨੇ ਹੋ ਜਾਂਦੇ, ਸਾਢੇ ਕੁ ਤਿੰਨ ਸਾਲ ਦੀ ਹੋਊਗੀ।
ਠੀਕ ਹੈ ਜੀ। ਤੇ ਕਿਹੜੇ ਸੀਮਨ ਦੀ ਕੋਈ ਚੰਗੀ?
ਇਹ ਚੰਗਾ ਹੀ ਸੀਮਨ ਸੀਗਾ ਯਾਰ, ਹੁਣ ਕੋਈ ਯਾਦ ਨਹੀਂ ਨਾ।
ਅੱਛਾ ਅੱਛਾ। ਤੇ ਜੇ ਆਪਾਂ ਮਾਂ ਦੁੱਧ ਕਿੰਨਾ ਕੁ ਹੋਊ ਇਹਦਾ?
ਇਹਦੀ ਮਾਂ ਦਾ ਦੁੱਧ ਸੀ ਪੰਦਰਾਂ ਲੀਟਰ, ਉਹ ਤਾਂ ਸੇਲ ਕਰਤੀ ਸੀ ਆਪਾਂ ਪਿਛਲੇ।
ਸੇਲ ਕਰਤੀ ਸੀ?
ਹਾਂ
ਠੀਕ ਹੈ। ਤੇ ਗਾਂ ਵੀ ਸੀਮਨ ਚੰਗਾ ਲੱਗਿਆ
ਹਾਂ, ਇਹਦੇ ਯਾਰ ਸੀਮਨ ਲੱਗਿਆ, ਉਹ ਘਰੇ ਹੈ ਨਹੀਂ ਗੇ ਮਾਤਾ, ਉਹਨਾਂ ਨੂੰ ਪਤਾ, ਉਹਦਾ ਪਿਆ ਆਪਣੇ ਕੋਲੇ।
ਸਟਰਾ? ਠੀਕ ਹੈ ਦੋਸਤੋ, ਬਾਈਆਂ ਦੇ ਆਪ ਵੀ ਇਹ ਚੰਗੇ ਸੀਮਨ ਦੀ ਆ ਤੇ ਗਾਂ ਲੱਗਿਆ ਵੀ ਚੰਗਾ ਸੀਮਨ ਆ।
ਹਾਂ,
ਸਿੰਗੀ ਵੇਖੋ, ਪਿਓਰ ਗੋਲ ਸਿੰਗੀ ਆ, ਬਰੀਕ ਸਿੰਗੀ। ਪਹਿਲੇ ਸੂਏ ਸੂਣਾ ਦੋਸਤੋ, ਵੱਡੇ ਕੱਦ ਕਾਠ ਚ ਆ। ਦਿਨ ਕਿੰਨੇ ਪਏ ਹਜੇ ਬਈ ਇਹ 'ਚ?
ਦਿਨ ਬਸ ਦੋ ਦੋ ਕੁ ਦਿਨ ਲੈਂਦੀ, ਦੋ ਚਾਰ।
ਅੱਛਾ ਜੀ, ਬਾਈ ਜਾਂਦੇ।
ਇਹ ਇਹਨਾਂ ਦਾ ਥੋੜਾ ਜਿਹਾ ਰਵਾ ਇਹੋ ਜਿਹਾ ਥੋੜਾ, ਜਦੋਂ ਸੂਣ ਲੱਗੀਆਂ ਉਦੋਂ ਲਾ ਇੱਕਦਮ ਲਾ ਲੈਂਦੀਆਂ, ਜਾਣੀ ਕਿ ਪਹਿਲਾਂ ਤੋਂ ਹੀ ਆ, ਸਾਡਾ ਪੁਰਾਣਾ ਆਪਦਾ ਘਰ ਦਾ ਹੀ ਰਵਾ ਇਹ ਚੱਲੀ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜਾਂਦੇ ਇਹ ਮੌਕੇ ਤੇ ਹੀ ਲਾਉਂਦੀਆਂ ਇਹ, ਦੋ ਚਾਰ ਦਿਨ ਪਏ ਹਜੇ ਡੇਟ ਮੁਤਾਬਕ। ਪਹਿਲਾਂ ਪਸ਼ੂ ਕਈ ਵਾਰੀ ਉੱਪਰ ਵੀ ਲੈ ਜਾਂਦਾ ਦਿਨ। ਥਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹਾਂ ਦੋਸਤੋ, ਇਸ ਕੁਆਲਿਟੀ ਇਹਦੀ। ਪਹਿਲਾ ਸੂਆ ਦੋਸਤੋ, ਇੱਕ ਵਾਰੀ ਫੇਰ ਚੈੱਕ ਕਰ ਸਕਦੇ ਹਾਂ ਦੋਸਤੋ। ਤੇ ਰੇਟ ਕੀ ਕਰਦੇ ਆ ਬਾਈ ਜੀ ਇਹਦਾ?
ਰੇਟ ਬਾਈ ਫੋਨ ਤੇ ਸੰਪਰਕ ਕਰ ਲੈਣ, ਜਾਇਜ਼ ਵਾਜਬ ਰੇਟ ਹੀ ਮੰਗਾਂਗੇ, ਕੋਈ ਬਾਹਲਾ ਨਹੀਂ, ਜਿੰਨਾ ਕੰਮ ਚੱਲਦਾ ਉਹੀ ਰੇਟ ਕਰਾਂਗੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਦੋਸਤੋ, ਬਾਈ ਜਾਂਦੇ ਰੇਟ ਫੋਨ ਤੇ ਹੋਊਗਾ, ਰੇਟ ਜਾਇਜ਼ ਹੋਊਗਾ। ਜੇ ਆਪਣੀ ਦੋਸਤੋ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਫੇਸਬੁੱਕ ਪੇਜ ਨੂੰ ਲਾਈਕ ਫੋਲੋ ਕਰੋ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ। ਸਤਿ ਸ੍ਰੀ ਅਕਾਲ।